ਮਾਈਕਰੋ ਫਾਈਨਾਂਸ ਕੰਪਨੀਆਂ ਨੂੰ ਸ਼ਹਿ ਦੇਣ ਵਾਲੀ ਸਰਕਾਰ ਹਾਏ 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 ਹਾਏ। ਮਾਈਕਰੋ ਫਾਈਨਾਂਸ ਕੰਪਨੀਆਂ ਨੂੰ ਸ਼ਹਿ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਈਕਰੋ ਫਾਈਨਾਂਸ ਕੰਪਨੀਆਂ ਦੀ ਲੁੱਟ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਝੂਠੇ ਵਾਅਦੇ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਵਾਅਦੇ ਕਰਨ ਵਾਲੀ
ਤੁਹਾਨੂੰ ਕੋਈ ਸਹੂਲਤ ਮਿਲੀ ਭੈਣਾ? ਕਿਸੇ ਬੰਦੇ ਨੂੰ ਸਹੂਲਤ ਮਿਲੀ ਆ? ਪਰ ਇੱਥੇ ਤੇ ਕਾਗਜ਼ਾਂ ਦੇ ਵਿੱਚ ਬੜੀਆਂ ਸਹੂਲਤਾਂ ਇਹਨਾਂ ਦੇ ਦਿੱਤੀਆਂ ਹੋਣੀਆਂ, ਪਰ।
ਮੈਂ ਕਾਮਰੇਡ ਮਨਜੀਤ ਰਾਜ ਬਟਾਲਾ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਦਾ ਮਾਝਾ ਜ਼ੋਨ ਦਾ ਜਨਰਲ ਸੈਕਟਰੀ ਹਾਂ। ਅੱਜ ਸਾਡੀ ਜਥੇਬੰਦੀ ਨੇ ਇੱਕ ਰੋਸ ਮਾਰਚ ਕਰਕੇ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਡਰਾਵੇ ਵਾਲੇ ਗਲਤ ਨੋਟਿਸ ਭੇਜ ਕੇ ਜਿਹੜਾ ਹੈਗਾ ਡਰਾਇਆ ਧਮਕਾਇਆ ਜਾ ਰਿਹਾ, ਉਸ ਨੋਟਿਸਾਂ ਨੂੰ ਗਾਂਧੀ ਚੌਕ ਦੇ ਵਿੱਚ ਫੂਕ ਕੇ ਜਿਹੜਾ ਹੈਗਾ ਵਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ। ਅੱਜ ਸਾਡਾ ਰੋਸ ਪੰਜਾਬ ਸਰਕਾਰ ਦੇ ਖਿਲਾਫ ਵੀ ਹੈ, ਮਾਈਕਰੋ ਫਾਈਨਾਂਸ ਕੰਪਨੀਆਂ ਦੇ ਖਿਲਾਫ ਵੀ ਹੈ। ਅਸੀਂ ਕਹਿੰਦੇ ਹਾਂ ਵੀ ਗਰੀਬਾਂ ਦਾ ਕਾਰਪੋਰੇਟ ਘਰਾਣਿਆਂ ਵਾਂਗ ਕਰਜ਼ਾ ਮਾਫ ਕੀਤਾ ਜਾਵੇ, ਕਿਉਂਕਿ ਜਿਹੜੇ ਗਰੀਬ ਲੋਕ ਨੇ ਅੱਤ ਦੀ ਮਹਿੰਗਾਈ, ਬੇਰੁਜ਼ਗਾਰੀ ਦੇ ਕਾਰਨ ਅੱਜ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਨਹੀਂ ਕਰ ਪਾ ਰਹੇ। ਮਾਈਕਰੋ ਫਾਈਨਾਂਸ ਕੰਪਨੀਆਂ ਵਾਲੇ ਜ਼ਬਰਦਸਤੀ ਜਾ ਕੇ ਗੁੰਡਾਗਰਦੀ ਕਰਦੇ ਨੇ, ਉਹਨਾਂ ਦਾ ਸਮਾਨ ਚੁੱਕਣ ਦੀ ਕੋਸ਼ਿਸ਼ ਕਰਦੇ ਨੇ, ਜੋ ਆਰ ਬੀ ਆਈ ਦੀ ਹਦਾਇਤ ਦੇ ਮੁਤਾਬਕ ਗਲਤ ਹੈ। ਅਸੀਂ ਵੀ ਅੱਜ ਐਲਾਨ ਕਰ ਰਹੇ ਹਾਂ, ਪਹਿਲਾਂ ਵੀ ਸਾਡੀ ਜਥੇਬੰਦੀ ਨੇ ਬਠਿੰਡਾ ਦੇ ਵਿੱਚ ਐਲਾਨ ਕੀਤਾ ਸੀ ਕਿ ਗਰੀਬਾਂ ਦੀਆਂ ਜਿਹੜੀਆਂ ਮਾਈਕਰੋ ਫਾਈਨਾਂਸ ਕੰਪਨੀਆਂ ਤੇ ਬੈਂਕਾਂ ਦੀਆਂ ਟੋਟਲ ਕਿਸ਼ਤਾਂ ਦਾ ਬਾਈਕਾਟ ਕਰਨੇ ਆ। ਕੋਈ ਵੀ ਸਾਡਾ ਮੈਂਬਰ ਜਿਹੜਾ ਵਾ ਕਿਸ਼ਤ ਨਹੀਂ ਤਾਰੇਗਾ, ਕਿਉਂਕਿ ਜੇ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ, ਜੇ ਉਹਨਾਂ ਨੂੰ ਕੁਝ ਵੀ ਉਹਨਾਂ ਦੇ ਘਰਾਂ ਨੂੰ ਲੋਕ ਲਾਏ ਗਏ, ਅਸੀਂ ਜਿਹੜਾ ਹੈਗਾ ਉਹਨਾਂ ਦਾ ਉਹਨਾਂ ਦੇ ਲਈ ਜਿਹੜਾ ਹੈਗਾ ਵਾ ਤਿੱਖਾ ਸੰਘਰਸ਼ ਕਰਾਂਗੇ। ਉਹਨਾਂ ਦੇ ਲਈ ਹਰ ਇੱਕ ਜਿਹੜੀ ਹੈਗੀ ਆ ਜਥੇਬੰਦੀ ਜਿਹੜੀ ਹੈਗੀ ਆ ਪ੍ਰੋਗਰਾਮ ਲੀਕ ਕੇ ਉਹਨਾਂ ਦੇ ਨਾਲ ਤੁਰੇਗੀ। ਜੇ ਪੰਜਾਬ ਸਰਕਾਰ ਨੇ ਇਹ ਸਾਡੀ ਗੱਲ ਅਣਗੌਲਿਆ ਕੀਤੀ, ਪੰਜਾਬ ਸਰਕਾਰ ਸੈਂਟਰ ਗੌਰਮੈਂਟ ਨੂੰ ਭੇਜੇ ਕਿ ਕਾਰਪੋਰੇਟ ਘਰਾਣਿਆਂ ਵਾਂਗ ਪੰਜਾਬ ਦੇ ਮਜ਼ਦੂਰ ਗਰੀਬਾਂ ਦਲਿਤਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਥੇਬੰਦੀ ਤਿੱਖਾ ਸੰਘਰਸ਼ ਕਰੇਗੀ। ਧੰਨਵਾਦ।